ਕਿ ਕਿਸੇ ਲਈ ਜਿਉਣ ਦੀ ਖਾਤਰ ਜਦੋਂ ਮੈਂ ਮਰ ਜਾਵਾਂ, ਰੋਣਾ ਨਾ, ਮੁਸਕਰਾ ਦੇਣਾ, ਮੇਰੀ ਅਰਥੀ ਨੂੰ ਚੱਕਣਾ ਨਾ, ਧਰਤੀ 'ਚ ਦਬਾ ਦੇਣਾ, ਮੇਰੇ ਤੇ ਕਫਨ ਨਾ ਪਾਉਣਾ, ਉਹ ਮੇਰੇ ਹਮਦਰਦ ਦੋਸਤੋ, ਕਿਸੇ ਗਰੀਬ ਦੇ ਬੱਚੇ ਦਾ ਝੱਗਾ ਸਵਾ ਦੇਣਾ। ਸੋ ਪਿਆਰੇ ਬੱਚਿਓ, ਅੱਜ ਮੈਨੂੰ ਦੇਖ ਕੇ ਯਾਦ ਆਉਂਦਾ, ਸਾਹਮਣੇ ਮਿਲਖਾ ਸਿੰਘ ਦੀ ਤਸਵੀਰ ਲੱਗੀ ਹੋਈ ਹੈ।
ਹਾਂਜੀ।
ਤੇ ਗੱਲ ਇਹ ਹੈ ਕਿ ਮੇਰੀ ਇੰਟਰਵਿਊ ਵੀ ਮਿਲਖਾ ਸਿੰਘ ਨੇ ਲਈ ਸੀ। ਜੇ ਸਕੂਲ ਨੇ ਇੰਨੀ ਤਰੱਕੀ ਕਰ ਲਈ, ਇਹਨਾਂ ਦੇਖ ਕੇ ਮੈਨੂੰ ਪ੍ਰਾਊਡ ਵੀ ਫੀਲ ਹੋ ਰਿਹਾ ਤੇ ਉਹ ਮੈਂ ਯਾਦਾਂ ਵੀ ਸਾਂਝੀਆਂ ਕਰ ਰਹੀ ਹਾਂ।
ਜੀ।
ਤੇ ਆ ਮੈਨੂੰ ਇਹ ਲੱਗਦਾ ਹੈ ਅੱਜ ਕਿ ਮੇਰਾ ਇਹ ਉਹੀ ਪੋਲ ਹੈ।
ਰਾਈਟ। ਉਹੀ ਖੋ ਖੋ ਪੋਲ ਹੈ ਨਾ। ਹਾਂ, ਰਾਈਟ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ? ਹਾਂਜੀ ਹਾਂਜੀ।
ਮੈਂ ਸ਼ੇਰ ਤਾਂ ਸੁਣਾਇਆ ਇੱਕ ਸਾਨੂੰ।
ਲੈ ਦੱਸ, ਡਾਇਲੌਗ ਨੂੰ ਕਹਿੰਦੇ ਸ਼ੇਅਰ।
ਸ਼ੇਰ, ਅੱਛਾ।
ਮੈਨੂੰ ਕਿੰਨਾ ਚੰਗਾ ਲੱਗਿਆ ਜਦ ਅੱਜ ਕਿਹਾ ਤੂੰ ਗੁੱਡੀ ਠੀਕ ਹੈ, ਹੈਨਾ?
ਹਾਂ ਹਾਂ,
ਇਹ ਸ਼ਬਦ ਕੋਈ ਹੋਰ ਨਹੀਂ ਕਹਿੰਦਾ।
ਕੋਈ ਨਹੀਂ ਕਹਿੰਦਾ, ਸਹੀ ਗੱਲ ਹੈ।
ਸਾਡੇ ਇਸ ਗੱਲੋਂ ਹੀ ਸਲੂਟ ਹੈ, ਪਤਾ ਨਹੀਂ ਇਹਨਾਂ ਘਰਾਂ 'ਚ ਤਾਂ ਹੀ ਬਰਕਤ ਹੈ ਕਿ ਇਸ ਘਰ ਦੀਆਂ ਜਿਹੜੀਆਂ ਔਰਤਾਂ ਉਹ ਬਹੁਤ ਪਿਆਰ ਕਰਦੀਆਂ, ਸਤਿਕਾਰ ਕਰਦੀਆਂ। ਬਹੁਤ ਪਿਆਰੇ ਬੱਚੇ ਆ।
ਹਾਂ।
ਹਾਰ ਲੈ ਕੇ ਫੁੱਲਾਂ ਦੇ ਨਾ ਬੂਹੇ ਤੇ ਖਲੋਇਆ ਗਿਆ।
ਇਹ ਸਕੂਲ ਦੇ ਪ੍ਰਿੰਸੀਪਲ, ਬਹੁਤ ਪਿਆਰਾ ਸਟਾਫ ਤੇ ਸਭ ਤੋਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੈਂ ਇਸ ਸਕੂਲ ਨੂੰ ਨਤਮਸਤਕ ਕਰਦੀ ਹਾਂ, ਕਿਉਂਕਿ ਜਦੋਂ ਤੁਹਾਡੇ ਵਾਂਗ ਮੈਂ ਇਸ ਸਕੂਲ ਵਿੱਚ ਪੜ੍ਹਦੀ ਸੀ ਤਾਂ ਮੈਨੂੰ ਇਹ ਲੱਗਿਆ ਕਿ ਅੱਜ ਜਿਸ ਮੁਕਾਮ ਤੇ ਹਾਂ ਮੈਂ ਇਸ ਸਕੂਲ ਦੀ ਬਦੌਲਤ ਹਾਂ। ਮੈਨੂੰ ਇਹ ਲੱਗਦਾ ਕਿ ਇਸ ਧਰਤੀ ਤੇ ਬੰਦੇ ਖਾਤਰ ਨਹੀਂ ਕੋਈ ਕੰਮ ਅਖੇਰਾ, ਬਸ ਚਾਹੀਦਾ ਮੰਜ਼ਿਲਾਂ ਉੱਤੇ ਪੈੜ ਕਰਨ ਦਾ ਜੇਰਾ। ਜੇ ਤੁਹਾਡੇ ਬੇਟਾ ਇਰਾਦੇ ਪੱਕੇ ਨੇ, ਤੁਹਾਡੇ ਮਨ 'ਚ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਤੁਸੀਂ ਬੱਚੇ ਤਾਂ ਅੱਜ ਦੇ ਬੱਚੇ ਬਹੁਤ ਤੇਜ਼ ਨੇ, ਕਿ ਆਪਣਾ ਇੱਕ ਰੋਲ ਮਾਡਲ ਜ਼ਰੂਰ ਚੁਣੋ ਕਿ ਮੇਰਾ ਰੋਲ ਮਾਡਲ ਕੌਣ ਹੈ। ਤੁਹਾਡਾ ਕੋਈ ਟੀਚਰ ਵੀ ਹੋ ਸਕਦਾ ਹੈ, ਤੁਹਾਡੀ ਮਾਂ ਵੀ ਹੋ ਸਕਦੀ ਹੈ, ਤੁਹਾਡੇ ਪਿੰਡ ਵਿੱਚੋਂ, ਤੁਹਾਡੇ ਸ਼ਹਿਰ ਵਿੱਚੋਂ ਜਾਂ ਤੁਹਾਡੇ ਜ਼ਿਲ੍ਹੇ 'ਚੋਂ, ਤੁਹਾਡੀ ਸਟੇਟ 'ਚੋਂ, ਤੁਹਾਡੇ ਦੇਸ਼ 'ਚੋਂ ਕੋਈ ਵੀ ਬੰਦਾ ਹੋ ਸਕਦਾ ਹੈ ਜਿਹਦਾ ਤੁਹਾਨੂੰ ਇਹ ਲੱਗੇ ਕਿ ਮੈਂ ਇਹਦੇ ਵਰਗਾ ਬਣਨਾ। ਤੇ ਮੈਂ ਆਪਣੇ ਪ੍ਰਾਇਮਰੀ ਸਕੂਲ ਵਿੱਚ ਵੀ ਅੱਜ ਜਾਊਂਗੀ, ਜਿੱਥੋਂ ਮੈਂ ਛੋਟੀ ਜਿਹੀ ਹੁੰਦੀ ਨੇ ਕੋਈ ਪਲਾਂਘ ਪੁੱਟੀ, ਮੇਰੇ ਉਹ ਟੀਚਰ ਵੀ ਯਾਦ ਨੇ, ਕਰਮਚੰਦ ਮਾਸਟਰ ਜੀ, ਜਿਨ੍ਹਾਂ ਨੇ ਉੱਚੀ ਉੱਚੀ ਪਹਾੜੇ ਸਿਖਾਉਣੇ, ਸਾਨੂੰ ਫੱਟੀਆਂ ਤੇ ਲਿਖਣਾ ਸਿਖਾਇਆ, ਸਾਨੂੰ ਧਰਤੀ ਤੇ ਊੜੇ ਆੜੇ ਵਾਹੁਣੇ ਸਿਖਾਏ। ਸੋ ਪਿਆਰੇ ਬੱਚਿਓ, ਕਦੇ ਵੀ ਆਪਣੀਆਂ ਜੜ੍ਹਾਂ ਨਾਲੋਂ ਨਾ ਟੁੱਟੋ। ਤੁਸੀਂ ਜਿੰਨੀ ਮਰਜ਼ੀ ਮੰਜ਼ਿਲ ਤੇ ਪਹੁੰਚ ਜਾਓ।
ਜਿੰਨੀ ਦੇਰ ਤੁਸੀਂ ਆਪਣੀ ਧਰਤੀ ਨਾਲ ਜੁੜੇ ਹੋ, ਕਹਿੰਦੇ ਹੁੰਦੇ ਨਾ ਕਿ ਕੁੜੀਆਂ ਨੂੰ ਪੇਕੇ ਕਦੇ ਨਹੀਂ ਭੁੱਲਦੇ, ਤੇ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਆਪਣੀਆਂ ਜੜ੍ਹਾਂ ਵੀ ਯਾਦ ਰੱਖਣੀਆਂ ਚਾਹੀਦੀਆਂ। ਸੋ ਮੈਨੂੰ ਉਹ ਮਾਣ ਮਹਿਸੂਸ ਹੋਇਆ ਕਿ ਤੁਸੀਂ ਇੰਨਾ ਸਤਿਕਾਰ ਦਿੱਤਾ ਹੈ, ਤੇ ਮੈਂ ਚਾਹੂੰਗੀ ਕਿ ਇਹ ਸਕੂਲ ਹਮੇਸ਼ਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਇਸ ਸਕੂਲ ਦੇ ਬੱਚੇ ਸਾਡੇ ਨਾਲੋਂ ਵੀ ਵੱਧ ਹੋਰ ਮੱਲਾਂ ਮਾਲਣ। ਤੇ ਮੈਂ ਅਖੀਰ ਤੇ ਇੱਕ ਗੱਲ ਜ਼ਰੂਰ ਕਹੂੰ ਕਿ ਕਿਸੇ ਲਈ ਜਿਉਣ ਦੀ ਖਾਤਰ ਜਦੋਂ ਮੈਂ ਮਰ ਜਾਵਾਂ, ਰੋਣਾ ਨਾ, ਮੁਸਕਰਾ ਦੇਣਾ, ਮੇਰੀ ਅਰਥੀ ਨੂੰ ਚੱਕਣਾ ਨਾ, ਧਰਤੀ 'ਚ ਦਬਾ ਦੇਣਾ, ਮੇਰੇ ਤੇ ਕਫਨ ਨਾ ਪਾਉਣਾ, ਉਹ ਮੇਰੇ ਹਮਦਰਦ ਦੋਸਤੋ, ਕਿਸੇ ਗਰੀਬ ਦੇ ਬੱਚੇ ਦਾ ਝੱਗਾ ਸਵਾ ਦੇਣਾ। ਸੋ ਪਿਆਰੇ ਬੱਚਿਓ, ਆਪਣੇ ਤੋਂ ਹੇਠਾਂ ਜ਼ਰੂਰ ਦੇਖੋ। ਸ਼ਾਲਾ ਤੁਸੀਂ ਲੰਬੀਆਂ ਉਮਰਾਂ ਜਿਉਵੋ, ਆਪਣੀ ਜ਼ਿੰਦਗੀ 'ਚ ਲੰਬੀਆਂ ਪਲਾਂਘਾਂ ਪੱਟੋ। ਮੈਂ ਕਹਿੰਦੀ ਹੁੰਦੀ ਸੀ ਕਿ ਬਠਿੰਡੇ ਜ਼ਿਲ੍ਹੇ ਨੂੰ ਕਹਿੰਦੇ ਕਿ ਇਹ ਬੈਕਵਰਡ ਜ਼ਿਲ੍ਹਾ ਹੈ। ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੀ ਐਜੂਕੇਸ਼ਨ ਕੁੜੀਆਂ ਨੇ ਲਈ ਹੈ, ਆਪਣੇ ਜ਼ਿਲ੍ਹੇ ਦੀ ਕੁੜੀ ਅਵਨੀਤ, ਹਮੇਸ਼ਾ ਮੈਨੂੰ ਮਾਣ ਹੁੰਦਾ ਉਹ SSP, ਤੇ ਕਿੰਨੀਆਂ ਕੁੜੀਆਂ ਨੇ ਖੇਡਾਂ 'ਚ ਮੱਲਾਂ ਮਾਰੀਆਂ, ਕਿੰਨੀਆਂ ਕੁੜੀਆਂ ਨੇ ਪੜ੍ਹਾਈ 'ਚ। ਸੋ ਪਿਆਰੇ ਬੱਚਿਓ, ਮੇਰੀ ਇਹੀ ਦੁਆ ਹੈ ਕਿ ਇਹ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਤੁਸੀਂ ਜੁਗ ਜੁਗ ਜੀਓ।
ਬੋਰ ਤਾਂ ਨਹੀਂ ਹੋ ਰਹੇ? ਮਤਲਬ ਹੁੰਦਾ ਨਾ ਇਦਾਂ ਕਿ ਬੈਠੇ ਹੋਏ ਹੋ, ਬੋਰ ਹੋ ਰਹੇ ਹੋ, ਵੀ ਹਾਫ ਡੇ ਦੇ ਦਿਨ, ਸੋ ਮੂਡ ਬਹੁਤ ਚਿਲਡ ਅਪ ਹੁੰਦਾ ਹੈ। ਵੈਲ, ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਹੁਤ ਜ਼ਿਆਦਾ ਤਾਂ ਨਹੀਂ ਕਹਿ ਸਕਦੀ ਕਿਉਂਕਿ ਮੈਂ ਜਿਨ੍ਹਾਂ ਦੇ ਨਾਲ ਆਈ ਹਾਂ ਉਹ ਇਨਸਪੀਰੇਸ਼ਨ ਹੀ ਨਹੀਂ ਆ, ਬਲਕਿ ਉਹਨਾਂ ਨੇ ਜੋ ਬੈਂਚਮਾਰਕ ਸੈੱਟ ਕੀਤਾ ਆਪਣੀ ਐਕਟਿੰਗ ਸਕਿੱਲਸ ਦੇ ਜ਼ਰੀਏ ਇੰਟਰਨੈਸ਼ਨਲੀ, ਹੈ ਨਾ, ਪੂਰੀ ਦੁਨੀਆ ਦੇ ਵਿੱਚ ਨਾਮ ਚਮਕਾਇਆ ਪਿੰਡ ਦਾ, ਸਕੂਲ ਦਾ। ਸੋ ਉਹਨਾਂ ਦਾ ਇੰਨਾ ਲੰਬਾ ਤਜਰਬਾ ਹੈ ਕਿ ਮਤਲਬ ਮੇਰੀ ਵਰਡਿੰਗਸ ਬਹੁਤ ਛੋਟੀਆਂ ਨੇ ਔਰ ਮੈਂ ਖੁਦ ਵੀ ਮੈਂ ਇੰਨਾ ਕਹੂੰਗੀ ਕਿ ਵਾਕਈ ਤੁਹਾਨੂੰ ਸਿੱਖਣਾ ਚਾਹੀਦਾ ਹੈ। ਜਿਨ੍ਹਾਂ ਦਾ ਮੂਡ ਇਸ ਟਾਈਮ ਸ਼ਰਾਰਤੀ ਹੈ, ਉਹ ਵੀ ਬਸ ਇੰਨੀ ਗੱਲ ਪੱਲੇ ਬੰਨ੍ਹ ਲਓ ਕਿ ਹੱਸਣਾ ਖੇਡਣਾ ਜ਼ਰੂਰੀ ਹੈ, ਪਰ ਜ਼ਿੰਦਗੀ 'ਚ ਕੁਝ ਇਹੋ ਜਿਹਾ ਬਣੋ ਕਿ ਪੇਰੈਂਟਸ ਨੂੰ, ਸਕੂਲ ਨੂੰ ਤੇ ਸਭ ਨੂੰ ਤੁਹਾਡੇ ਤੇ ਪ੍ਰਾਊਡ ਹੋਵੇ। Thank you so very much and I am very grateful today. ਤੇ ਬਸ ਜੀ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਆਪਣੇ ਸਕੂਲ ਗਏ ਤਾਂ ਮੈਨੂੰ ਵੀ ਬਹੁਤ ਟਾਈਮ ਹੋ ਗਿਆ, ਲੇਕਿਨ I am so grateful ਕਿ ਇਹਨਾਂ ਨਾਲ ਇਹਨਾਂ ਦਾ ਸਕੂਲ ਦੇਖਣ ਦਾ ਮੌਕਾ ਮੈਨੂੰ ਮਿਲਿਆ। ਟੀਵੀ ਤੇ ਦੇਖਦੇ ਆ, ਐਕਟਿੰਗ ਦੇਖਦੇ ਆ, ਵਧੀਆ ਲੱਗਦਾ, ਬਟ ਅੱਜ ਸਕੂਲ ਆਈ, ਸਭ ਨੇ ਰਿਸਪੈਕਟ ਕੀਤੀ, ਤੁਸੀਂ ਪਿਆਰ ਕੀਤਾ ਤਾੜੀਆਂ ਵਜਾ ਕੇ। Thank you so much.
ਓਹੋ, ਮੈਨੂੰ ਫੇਰ ਇਮੋਸ਼ਨਲ ਕਰਤਾ। ਸਹੀ ਗੱਲ ਹੈ। ਹਾਂ, thank you ਬੇਟਾ, thank you. ਵੈਸੇ ਤਾਂ ਹਰ ਮਾਂ ਨੂੰ ਆਪਦੇ ਸਾਰੇ ਬੱਚੇ ਪਿਆਰੇ ਹੁੰਦੇ ਨੇ। ਜਿੰਨੀਆਂ ਫਿਲਮਾਂ 'ਚ ਕੰਮ ਕੀਤਾ ਹੁੰਦਾ, ਸਾਨੂੰ ਲੱਗਦਾ ਹੁੰਦਾ ਸਾਡੀ ਆਪਣੀ ਫਿਲਮ ਹੈ। ਬਸ ਦੋ ਹੀ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਸਕੂਲ ਆ ਗਏ, ਬਾਰ-ਬਾਰ ਮੇਰਾ ਕਹਿਣ ਨੂੰ ਕਿਉਂ ਜੀ ਕਰਦਾ, ਕਿਉਂਕਿ ਮੈਂ ਤੁਹਾਡੇ ਵਾਲੀ ਏਜ ਵਿੱਚੋਂ ਲੰਘੀ ਹਾਂ। ਉਹ ਸਮਾਂ ਕੁਝ ਚੰਗਾ ਹੁੰਦਾ ਸੀ। ਹੁਣ ਜਿਹੜਾ ਮੋਬਾਈਲ ਹੈ, ਇਹਨੇ ਤੁਹਾਨੂੰ ਵਰਤ ਰਿਹਾ। ਮੋਬਾਈਲ ਦਾ ਖਹਿੜਾ ਛੱਡ ਦਿਓ। ਮੋਬਾਈਲ ਤੋਂ ਜੇ ਦੇਖਣੀ ਹੈ ਕੋਈ ਚੰਗੀ ਚੀਜ਼ ਦੇਖੋ, ਇਹ ਨਾ ਹੋਵੇ ਕਿ ਮੋਬਾਈਲ ਨੂੰ ਤੁਸੀਂ ਵਰਤਦੇ ਵਰਤਦੇ ਮੋਬਾਈਲ ਤੁਹਾਨੂੰ ਵਰਤ ਜੇ। ਸੋ ਪਿਆਰੇ ਬੱਚਿਓ, ਇਹਨਾਂ ਅਲਾਮਤਾਂ ਤੋਂ ਦੂਰ ਰਹੋ। ਇਸ ਤਰੀਕਾਂ ਦੀ ਜ਼ਿੰਦਗੀ ਸੀ ਬੇਟਾ, ਜਿਹੜੀ ਜ਼ਿੰਦਗੀ ਨੇ ਇੱਥੋਂ ਤੱਕ ਪਹੁੰਚਾਇਆ। ਸ਼ੁਕਰੀਆ।